ਵਾਹਿਗੁਰੂ ਜੀ, ਇਨਸਾਨੀਅਤ ਦੇ ਨਾਤੇ 5 ਮਿੰਟ ਦਾ ਸਮਾਂ ਕੱਢ ਕੇ ਇਹ ਵੀਡੀਓ ਦੇਖ ਕੇ ਸ਼ੇਅਰ ਕਰ ਦਿਓ। ਬੱਚੀ ਦਾ ਸਾਰਾ ਸਰੀਰ ਗਲਦਾ ਜਾ ਰਿਹਾ, ਕੋਈ ਨਾਮੁਰਾਦ ਚਮੜੀ ਦਾ ਰੋਗ ਲੱਗ ਚੁੱਕਾ ਆ। ਛੋਟੀ ਜਿਹੀ ਬੱਚੀ ਆ, 8 ਸਾਲਾਂ ਦੀ ਬੱਚੀ ਆ, ਬਹੁਤ ਬੁਰੇ ਹਾਲਾਤਾਂ 'ਚ ਚੀਕਾਂ ਮਾਰਦੀ ਆ। ਦੋਸਤੋ, ਗੁਰਸਿੱਖ ਪਰਿਵਾਰ ਆ, ਕਿਰਪਾ ਕਰਕੇ ਹਰ ਇੱਕ ਦੇ ਫੋਨ 'ਚ, ਹਰ ਇੱਕ ਬੰਦੇ ਦੇ, ਭੈਣ ਦੇ, ਭਰਾ ਦੇ, ਬੱਚਿਆਂ ਦੇ ਫੋਨ 'ਚ ਗੂਗਲ ਪੇ, ਫੋਨ ਪੇ, ਪੇਟੀਐਮ ਚੱਲਦਾ। ਕੀ ਯਾਰ ਤੁਸੀਂ 10, 5, 20, 100, 200, 500, 1000 ਇਸ ਬੱਚੀ ਲਈ ਸੇਵਾ ਨਹੀਂ ਕਰ ਸਕਦੇ? ਦੋਸਤੋ, ਕਿਰਪਾ ਕਰਕੇ ਇਸ ਬੱਚੀ ਦੀ ਖਾਤਰ ਆਪਣੇ ਬੱਚਿਆਂ ਦਾ ਚਿਹਰਾ ਦੇਖ ਲਿਓ ਤੇ ਇਹ ਬੱਚੀ ਦਾ ਚਿਹਰਾ ਦੇਖ ਲਿਓ। 100, 200, 500 ਰੁਪਇਆ ਵੀਡੀਓ ਗੂਗਲ ਪੇ, ਫੋਨ ਪੇ, ਪੇਟੀਐਮ ਕਰ ਦਿਓ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਦਾਨੀ ਸੱਜਣਾਂ ਨੂੰ ਜ਼ਰੂਰ ਮਦਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਅਸੀਂ ਪਹੁੰਚੇ ਹਾਂ ਫਰੀਦਕੋਟ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ 'ਚ, ਜੋ ਕਿ ਵੀਰ ਹਰਜਿੰਦਰ ਖੜੇ ਆਪਣੇ ਕੋਲ। ਇਹਨਾਂ ਦੀ ਬੱਚੀ ਦਾਖਲ ਹੈ ਜੀ ਇੱਥੇ, ਮਨਜੋਤ ਕੌਰ ਬੱਚੀ ਦਾ ਨਾਂ, 8 ਸਾਲ ਉਮਰ ਹੈ ਜੀ। ਬੱਚੀ ਦੇ ਸਰੀਰ ਦੇ ਉੱਤੇ ਸਾਰੇ ਤੇ ਪਿਲਕਰੇ ਬਣੇ ਹੋਏ ਆ ਜੀ, ਜ਼ਖਮ ਆ ਬਹੁਤ ਵੱਡੇ ਵੱਡੇ ਬਣੇ ਹੋਏ। ਬਹੁਤ ਹੀ ਜ਼ਿਆਦਾ ਬੱਚੀ ਦੁਖੀ ਆ ਜੀ, ਚੀਕਾਂ ਮਾਰ ਰਹੀ ਆ। ਤੁਹਾਨੂੰ ਅਸੀਂ ਬੱਚੀ ਦੇ ਨਾਲ ਵੀਡੀਓ ਵੀ ਦਿਖਾਵਾਂਗੇ ਬੱਚੀ ਦੀ। ਬਹੁਤ ਜ਼ਿਆਦਾ ਵੀਰ ਦੁਖੀ ਆ ਜੀ। ਇਹ ਕਹਿੰਦੇ ਸਾਡੇ ਤੋਂ ਝੱਲੀ ਨਹੀਂ ਜਾਂਦੀ, ਅਸੀਂ ਵੀ ਅੰਦਰ ਗਏ ਤੇ ਸਾਨੂੰ ਵੀ ਦੇਖ ਕੇ ਅੱਖਾਂ 'ਚ ਪਾਣੀ ਆ ਗਿਆ, ਇੰਨੀ ਜ਼ਿਆਦਾ ਬੱਚੀ ਦੁਖੀ ਹੈ ਜੀ। ਸਾਡੀ ਸਾਰੀ ਸੰਗਤ ਜੀ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਥੋੜ੍ਹੀ ਥੋੜ੍ਹੀ ਮਦਦ ਕਰੋ ਵੀਰ ਦੀ, ਜੋ ਇਹ ਬੱਚੀ ਦਾ ਇਲਾਜ ਕਰਾ ਸਕਣ। 5-7 ਹਜ਼ਾਰ ਰੁਪਈਆ ਰੋਜ਼ ਦਾ ਖਰਚਾ ਹੁੰਦਾ ਜੀ ਬੱਚੀ ਦਾ, ਜੋ ਬੱਚੀ ਦੇ ਉੱਤੇ ਖਰਚਾ ਆ ਰਿਹਾ। ਸਾਰੀ ਸੰਗਤ ਜੀ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਥੋੜ੍ਹੀ ਥੋੜ੍ਹੀ ਮਦਦ ਕਰੋ, ਜੋ ਵੀਰ ਦਾ ਸਾਥ ਦਈਏ ਆਪਾਂ ਤੇ ਬੱਚੀ ਇਹਨਾਂ ਦੀ ਠੀਕ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਸਾਡੀ ਸਾਰੇ ਪਰਿਵਾਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਬਾਈ ਹਰਜਿੰਦਰ ਦਾ ਸਾਥ ਦਈਏ, ਜੋ ਇਹ ਬੱਚੀ ਦਾ ਇਲਾਜ ਕਰਾ ਸਕਣ। ਬੱਚੀ ਦੀ 8 ਸਾਲ ਉਮਰ ਆ ਜੀ। ਬਾਈ ਦਾ ਪਿੰਡ ਹੈ ਇੱਟਾਂ ਵਾਲਾ ਪਿੰਡ ਆ ਜੀ, ਜ਼ਿਲ੍ਹਾ ਫਿਰੋਜ਼ਪੁਰ। ਹੱਥ ਜੋੜ ਕੇ ਬੇਨਤੀ ਆ ਵੀ ਬਾਈ ਦਾ ਆਪਾਂ ਥੋੜ੍ਹਾ ਥੋੜ੍ਹਾ ਸਾਥ ਦਈਏ, ਜੋ ਕਿ ਵੀਰ ਦਾ ਸਾਥ ਦਈਏ, ਬੱਚੀ ਦਾ ਇਲਾਜ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।